ਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਤੇ ਮੁਆਫੀ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਰ ਕੀਤਾ ਆਪਣੇ ਰਹਿਸ਼ ਤੇ ਤਖਤ ਸੈਬਾਨਾ ਦੇ ਜਥੇਦਾਰ ਸਾਹਿਬਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇਵਾਲੇ ਝੂਠੇ ਸਾਥ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਬਾਦਲ

ਇਹ ਹਨ ਕਿਉਂਕਿ ਉਹ ਤਾਂ ਰਹੇ ਸੁਖਬੀਰ ਸਨ ਬਾਦਲ ਪ੍ਰਕਾਸ਼ ਸਨ ਬਾਦਲ ਦੇ ਘਰ ਜਾ ਕੇ ਉਹ ਅਖੀੜੀ ਪੱਤਰ ਦੇਣੇ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਵਾਅਦੇ ਦਿੱਤੇ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਹੋਏ ਸਪਸ਼ਟੇਕਰਨ ਅਤੇ ਝੋਟੇ ਸਵਾਲ ਦੇ ਸਾਥ ਹੀ ਜੋ ਪੱਤਰਕਾ ਹੈ ਉਹ ਸਾਕਤ ਜਾਣਕਾਰੀ ਵਾਸਤੇ ਜਦ ਤੱਕ ਆ ਰਹੀ ਜਾਈਗੀ ਉਹ ਜਿੱਥੇ ਜਨਤਾ ਕਰਾ ਕਿ ਜਿਸ ਜਿੱਥੇ ਨੂੰ ਆਧਾਰ ਮਰਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਲੁਆਫੇ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਫਤਾ ਜਥੇਦਾਰ ਸ਼੍ਰੀਕਾਪ ਅਕਸਰ ਯਾਨੀ ਗੁਰਬਖਸ਼ ਸਿੰਘ ਉਹ ਦਿੱਤੀਆਂ ਹੋਈਆਂ ਸ਼ਰਮਣੇ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਯਾਨੀ ਗੁਰਬਖਸ਼ ਸਿੰਘ ਦੇ ਦੌਰ ਸ਼੍ਰੀਕਾਪ ਅਕਸਰ ਤੇ ਹੈਂਡ ਕਰੰਟੀ ਲਾਏ ਹੋਏ ਨੇ ਉਹਨਾਂ ਦੀ ਤਵਦੀਲੇ ਤੱਕ ਸਾਹ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਜਾੜੇ ਜਿੰਨਾ ਚਿਰ ਇਹ ਅੱਜ ਵੀ ਤਰ੍ਹਾਂ ਪੇਸ਼ ਹੋ ਕੇ ਪੰਥਕ ਵਸੋਂ ਵਾਕੀ ਨਹੀਂ ਲੱਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੋਂ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਤੋਂ ਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ 'ਤੇ ਰੱਖੇ ਤੇ ਇਸ਼ਤਿਹਾਰ ਸੇ ਵਾਰੇ ਢੂਠੇ ਸੌਦੇ ਵਾਲੇ ਸਾਥੀ ਗਵਾਹੀ ਨਾ ਦੇ ਕੋ ਜਾਜ ਤਹਿਰਾਉਣ ਵਾਸਤੇ ਸਜੇ ਤਹਿਰਾਉਣ ਵਾਸਤੇ ਜੋ ਪੈਸਾ ਬੁਰਖੋਪੀਤੀ ਕੇ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਸ਼ਤਿਆਰੀ ਪੈਸਾ ਹੈ ਉਹ ਚੌਂਕ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਬ੍ਰਾਂਚ ਉਹ ਐਸੇ ਕਿਸੇ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾੜੇ ਕਰੇਗੇ ਹੋਰ ਤੋਂ ਪੈਸੇ ਭਾਣੇ ਜ਼ਿੰਮੇਵਾਰ ਹੋਣਗੇ ਸੁਖਵੀਰ ਸਿੰਘ ਬਾਦਲ ਸੁਖਦੇਵ ਸਿੰਘ ਢਿੱਲਸਾ ਸੋਚਾ ਸਿੰਘ ਲਗਾਹ ਹੀਰਾ ਸਿੰਘ ਦਲਜੀਤ ਸਿੰਘ ਗੁਰਜਾਰ ਸਿੰਘ ਤੇ ਬਰਿੰਦਰ ਸਿੰਘ ਹੁੰਡੜ